ਹੈਲੋ, ਸਤਿ ਸ਼੍ਰੀ ਅਕਾਲ। ਉਮੀਦ ਸਾਰੇ ਜਣੇ ਠੀਕ ਹੋਣਗੇ। ਅੱਜ ਮੇਰੇ ਮਨ 'ਚ ਖਿਆਲ ਆਇਆ ਕਿ ਦੋ ਗੱਲਾਂ ਕਰੀਆਂ ਜਾਣ। ਸੋ ਅੱਜ ਦਾ ਟੌਪਿਕ ਇਹੀ ਹੈ ਕਿ ਆਜੋ ਦੋ ਗੱਲਾਂ ਕਰੀਏ। ਮੈਂ ਗੱਲ ਸਾਂਝੀ ਕਰਨ ਲੱਗੀ ਹਾਂ ਤੁਹਾਡੇ ਨਾਲ ਅੱਜ ਤੋਂ 12-13 ਕੁ ਸਾਲ ਪਹਿਲਾਂ ਦੀ। ਸਾਡੇ ਪਿੰਡਾਂ ਦੇ ਵਿੱਚ ਕੀ ਹੁੰਦਾ ਸੀ, ਇਹ ਨਾ ਪ੍ਰਥਾ ਮਾਲਵੇ 'ਚ ਬਹੁਤ ਪ੍ਰਚਲਿਤ ਹੈ। ਇਹ ਹੋ ਗਿਆ ਪਟਿਆਲਾ, ਸੰਗਰੂਰ, ਬਠਿੰਡਾ ਹੋ ਗਿਆ, ਹੈ ਨਾ। ਹਾਂ, ਜਦੋਂ ਮੀਂਹ ਨਹੀਂ ਪੈਂਦੇ ਸੀ ਮਈ ਤੋਂ ਬਾਅਦ, ਹੈ ਨਾ, ਮਈ, ਜੂਨ, ਜੁਲਾਈ ਦੇ ਵਿੱਚ ਜਦੋਂ ਮੀਂਹ ਨਹੀਂ ਪੈਂਦੇ ਸੀ, ਅਥਾਹ ਗਰਮੀ ਹੁੰਦੀ ਸੀ। ਹਾਲਾਂਕਿ ਉਹਨਾਂ ਸਮਿਆਂ ਦੇ ਨਾਲ ਜੇ ਮੈਂ ਅੱਜ ਨੂੰ ਕੰਪੇਅਰ ਕਰਾਂ, ਅੱਜ ਦਾ ਤਾਪਮਾਨ ਤੇ ਬਹੁਤ ਹੈ। ਅਸੀਂ ਕੀ ਕਰਦੇ ਹੁੰਦੇ ਸੀ ਨਾ, ਮਤਲਬ ਇੱਕ ਗੁੱਡੀ ਤਿਆਰ ਕਰ ਲੈਣੀ, ਹੈ ਨਾ, ਗੁੱਡੀ ਫੂਕਣਾ ਜਿਹਨੂੰ ਕਹਿੰਦੇ ਸੀ, ਗੁੱਡੀ ਫੂਕਣ ਦੀ ਪ੍ਰਥਾ ਹੁੰਦੀ ਸੀ ਪਿੰਡਾਂ 'ਚ। ਇਹ ਗੁੱਡੀ ਬਣਾ ਲੈਣੀ ਤੇ ਫਿਰ ਚਾਰ ਜਣੇ ਉਹਨੂੰ ਮੋਢੇ ਚੁੱਕ ਕੇ ਲੈ ਜਾਂਦੇ ਸੀ ਫੂਕਣ ਦੇ ਵਾਸਤੇ। ਇਸ ਤੋਂ ਪਹਿਲਾਂ ਕੀ ਹੁੰਦਾ ਸੀ ਕਿ ਜਿਹੜੀਆਂ ਸੁਹਾਣੀਆਂ ਹੁੰਦੀਆਂ ਸੀ, ਇਕੱਠੀਆਂ ਹੋ ਕੇ ਉਹਨਾਂ ਨੇ ਆਟਾ ਇਕੱਠਾ ਕਰਨਾ, ਗੁੜ ਇਕੱਠਾ ਕਰਨਾ, ਆਟਾ ਗੁੰਨ੍ਹ ਕੇ ਗੁਲਗੁਲੇ ਪਕਾਉਣੇ, ਹੈ ਨਾ, ਜਾਂ ਮਿੱਠੀਆਂ ਰੋਟੀਆਂ ਪਕਾਉਣੀਆਂ। ਕਈ ਵਾਰੀ ਕੀ ਹੁੰਦਾ ਸੀ, ਉਹਦੇ 'ਚ ਕੋਈ ਇੱਕ ਮੁਹੱਲਾ ਸ਼ਾਮਲ ਹੁੰਦਾ ਸੀ ਜਾਂ ਫਿਰ ਪੂਰਾ ਪਿੰਡ ਵੀ ਸ਼ਾਮਲ ਹੋ ਜਾਂਦਾ ਸੀ, ਹੈ ਨਾ। ਸਾਡਾ ਪਿੰਡ ਬਹੁਤ ਵੱਡਾ ਸੀ, ਇਸ ਕਰਕੇ ਸਾਡਾ ਪਿੰਡ ਦੋ ਤਿੰਨ ਮਤਲਬ ਗਰੁੱਪ ਰਲ ਕੇ ਪਿੰਡ 'ਚ ਕਈ ਵਾਰ ਗੁੱਡੀ ਫੂਕਦੇ ਸੀ, ਹੈ ਨਾ। ਤੇ ਭਾਈ ਕੀ ਹੁੰਦਾ ਸੀ, ਸਾਡੇ ਪਿੰਡ ਨਾ ਗੁੱਡੀ ਫੂਕਣਾ, ਤੇ ਸਾਨੂੰ ਗੁੱਡੀ ਫੂਕਣ ਦਾ ਓਨਾ ਚਾਅ ਨਹੀਂ ਹੁੰਦਾ ਸੀ ਜਿੰਨਾ ਉਦੋਂ ਬਰੋਟੇ ਥੱਲੇ ਬਹਿ ਕੇ ਮਿੱਠੀਆਂ ਰੋਟੀਆਂ ਖਾਣ ਦਾ ਚਾਅ ਹੁੰਦਾ ਸੀ, ਹੈ ਨਾ। ਤੇ ਫਿਰ ਨਾ ਚਾਰ ਮੁੰਡੇ ਜਦੋਂ ਗੁੱਡੀ ਤਿਆਰ ਹੋ ਲੈਣੀ, ਚਾਰ ਮੁੰਡਿਆਂ ਨੇ ਆਉਣਾ, ਜਵਾਕਾਂ ਜਿਹਿਆਂ ਨੇ, ਜਿਹੜੇ ਕਿ 8-12 ਦੇ ਸਾਲ ਦੇ ਵਿੱਚ ਵਿੱਚ ਹੁੰਦੇ ਸੀ, ਉਹਨਾਂ ਨੇ ਮੋਢਾ ਦੇਣਾ, ਦੋ ਜਣੇ ਮੂਹਰੇ ਲੱਗ ਜਾਂਦੇ ਨਾ, ਇੱਕ ਛੋਟੀ ਜਿਹੀ ਚਾਰਪਾਈ ਮੰਜੀ ਬਣਾ ਲੈਣੀ, ਉੱਤੇ ਗੁੱਡੀ ਨੂੰ ਰੱਖਣਾ। ਤੇ ਕਹਿੰਦੇ ਨੇ ਫਿਰ ਉਹਨੂੰ ਗੁੱਡੀ ਨੂੰ ਫੂਕਣ ਜਾਣਾ। ਫੂਕਦੇ ਸੀ, ਸਾਡੇ ਨਾ ਬੱਗ ਹੁੰਦਾ ਸੀ, ਬੱਗ ਜਿਹਨੂੰ ਕਹਿੰਦੇ ਆ, ਮਤਲਬ ਜਿੱਥੇ ਮੱਝਾਂ ਕਾਫੀ ਸਾਰੀਆਂ, ਪਿੰਡ ਦੇ ਲੋਕ ਮੱਝਾਂ ਛੱਡ ਦਿੰਦੇ ਸੀ, ਉੱਥੇ ਇੱਕ ਟੋਭਾ। ਇੱਕ ਹੋਰ ਹੁੰਦਾ ਸੀ, ਇੱਕ ਰਾਮਧਨ ਅੰਕਲ ਹੁੰਦਾ ਸੀ ਨਾ ਸਾਡੇ ਪਿੰਡ, ਉਹ ਮੱਝਾਂ ਦੀ ਨਾ ਰਾਖੀ ਕਰਦੇ ਹੁੰਦੇ ਸੀ 2 ਵਜੇ ਤੱਕ, ਤੇ ਗੋਬਰ ਵਗੈਰਾ ਵੀ ਸੈਪਰੇਟ ਕਰਨਾ ਉਹਨਾਂ ਦਾ, ਹੈ ਨਾ। ਤੇ ਭਾਈ ਅਸੀਂ ਉੱਥੇ ਗੁੱਡੀ ਫੂਕਣੀ ਬਰੋਟਿਆਂ ਥੱਲੇ ਬੈਠਾ। ਅੱਜ ਵੀ ਸਾਡੇ ਪਿੰਡ ਉਹ ਬਰੋਟੇ ਸਥਿਰ ਨੇ ਹਜੇ ਵੀ, ਹੈ ਨਾ। ਤੇ ਉੱਥੇ ਅਸੀਂ ਲਾਈਨ ਬਣਾ ਕੇ ਬਹਿ ਜਾਣਾ, ਗੁੱਡੀ ਫੂਕਣੇ, ਕੀਰਨੇ ਪਾਉਣੇ ਝੂਠੇ ਮੂਠੇ, ਤੇ ਫਿਰ ਰੋਟੀਆਂ ਖਾਣੀਆਂ। ਤੇ ਕਮਾਲ ਦੀ ਗੱਲ ਹੈ, ਕੁਦਰਤ ਦਾ ਇਹ ਅਲੌਕਿਕ ਨਜ਼ਾਰਾ ਸੀ ਕਿ ਘੰਟੇ ਬਾਅਦ ਬੱਦਲ ਛਾ ਜਾਣੇ, ਹੈ ਨਾ, ਜਿਹੜੀਆਂ ਟਟੀਰੀਆਂ ਜਿਹੀਆਂ ਹੁੰਦੀਆਂ ਸੀ ਉਹ ਬੋਲਣ ਲੱਗ ਜਾਣੀਆਂ ਤੇ ਮੀਂਹ ਆ ਜਾਣਾ। ਮੈਂ ਨਾ ਸੱਚੀ ਮਤਲਬ, ਚਲੋ ਹੁਣ ਆਪਾਂ ਇੰਨੇ ਪੜ੍ਹ ਲਿਖ ਗਏ, ਹੈ ਨਾ, ਪਰ ਫਿਰ ਵੀ ਉਹ ਜਿਹੜੀ ਪ੍ਰਥਾ ਹੈ, ਕਈ ਧਾਰਨਾਵਾਂ ਨੇ, ਉਹ ਦਿਲ 'ਚ ਜਿਹੜੇ ਮਤਲਬ ਲੋਕ, ਤੁਸੀਂ ਨੇ ਨਾ ਲੋਕ, ਹਾਲਾਂਕਿ ਮੇਰੇ ਤੋਂ ਜ਼ਿਆਦਾ ਜਿਹੜੇ ਪੜ੍ਹੇ ਲਿਖੇ ਲੋਕ ਨੇ ਜਾਂ ਫਿਰ ਜਿਨ੍ਹਾਂ ਦਾ ਸ਼ਹਿਰੀਕਰਨ ਹੋਇਆ, ਹੈ ਨਾ, ਤੇ ਉਹ ਤਾਂ ਇਹ ਚੀਜ਼ ਨੂੰ ਐਂ ਸਮਝਣਗੇ ਵੀ ਇਹ ਤਾਂ ਕੋਈ ਐਵੇਂ ਮਨਘੜਤ ਕਹਾਣੀ ਹੈ, ਪਰ ਨਹੀਂ, ਇਹ ਅਸੀਂ ਹੰਢਾਈ ਹੋਈ ਹੈ ਜੀ ਆਪਣੀ ਜ਼ਿੰਦਗੀ ਦੇ ਵਿੱਚ, ਹੈ ਨਾ। ਅਸੀਂ ਦੇਖਿਆ ਹੋਇਆ ਕਿ ਗੁੱਡੀ ਫੂਕਣ ਦੇ ਨਾਲ ਵੀ ਮੀਂਹ ਪੈ ਜਾਂਦਾ ਸੀ, ਹੈ ਨਾ। ਹਾਲਾਂਕਿ ਉਦੋਂ ਟੈਂਪਰੇਚਰ ਮੈਨੂੰ ਲੱਗਦਾ 40 ਤੋਂ ਵੀ ਨਹੀਂ ਟੱਪਦਾ ਸੀਗਾ। ਹੁਣ ਦੇ ਟੈਂਪਰੇਚਰ ਦੀ ਗੱਲ ਕਰਾਂ ਤਾਂ 38, 48 ਡਿਗਰੀ ਤੋਂ ਵੀ ਅਬਵ ਜਾਂਦਾ ਹੈ ਨਾ। ਤੇ ਉਦੋਂ ਘਰਾਂ 'ਚ ਇੰਨੇ ਕੂਲਰ, ਟਾਵੇਂ ਟਾਵੇਂ ਘਰੇ ਕੂਲਰ ਹੁੰਦਾ ਸੀ, ਹੈ ਨਾ, ਤੇ ਦਾਤੀ ਫਰੇ ਪੱਖੇ ਚੱਲਦੇ ਹੁੰਦੇ ਸੀ। ਦਾਤੀ ਫਰੇ ਪੱਖੇ ਵੀ ਘੱਟ ਹੁੰਦੇ ਸੀ, ਪੱਖੀਆਂ ਜ਼ਿਆਦਾਤਰ ਚੱਲਦੇ ਹੁੰਦੇ ਸੀ, ਜਿਹੜਾ ਕਿ ਸਮਾਂ ਮੈਂ ਹੰਢਾਇਆ, ਹੈ ਨਾ। ਮਤਲਬ 94 ਤੇ ਬਾਅਦ ਦੀ ਬੌਰਨ ਆ ਮੈਂ, ਤੇ ਕਹਿੰਦੇ ਨੇ, ਬਟ ਉਹਨਾਂ ਸਮਿਆਂ 'ਚ ਵੀ ਮੈਂ ਪੱਖੀ ਚੱਲਦਾ ਵੇਖਿਆ ਹੋਇਆ ਤੇ ਤਰਿੰਜਣ ਵੇਖੀ ਹੋਈ ਹੈ। ਮੈਂ ਸੌਰੀ, ਗੁੱਡੀ ਫੂਕਣ ਦੇ ਜਿਹੜਾ ਟੌਪਿਕ ਆ ਤੋਂ ਬਾਹਰ ਜਾ ਰਹੀ ਹਾਂ, ਪਰ ਮੇਰਾ ਦਿਲ ਕਰਦਾ ਮੈਂ ਤੁਹਾਡੇ ਨਾਲ ਗੱਲ ਕਰਾਂ। ਤੇ ਪਤਾ ਸਾਡੇ ਪਿੰਡ ਤਰਿੰਜਣ ਪਤਾ ਕੀ ਹੁੰਦਾ ਸੀਗਾ? ਇਹ ਮੈਂ ਗੱਲ ਕਰਦੀ ਹਾਂ 2006 ਤੋਂ ਲੈ ਕੇ 8 ਦੇ ਵਿੱਚ ਵਿੱਚ ਦੀ। ਸਾਡੇ ਪਿੰਡ ਜਦੋਂ ਕੀ ਹੁੰਦਾ ਸੀ, ਲਾਈਟ ਚੱਲ ਜਾਣੀ ਹੈ ਨਾ, ਤੇ ਕਈ ਸਾਰੀਆਂ ਇਸਤਰੀਆਂ ਨੇ, ਜਨਾਨੀਆਂ ਨੇ, ਬੁੱਢੀਆਂ ਬੇਬਿਆਂ ਨੇ ਆ ਕੇ ਕੀ ਕਰਨਾ, ਥਾਈ 'ਚ ਬਹਿ ਜਾਣਾ। ਥਾਈ ਹੁੰਦੀ ਸੀ ਉੱਥੇ ਸਾਨੂੰ ਮਤਲਬ ਬਰੋਟੇ ਲੱਗੇ ਹੁੰਦੇ, ਸਾਡਾ ਦਰਵਾਜ਼ਾ ਕਹਿੰਦੇ ਉਹਨਾਂ ਨੂੰ, ਜਿਹਨੂੰ ਸੱਥ ਵੀ ਕਿਹਾ ਜਾਂਦਾ ਹੈ ਪੰਜਾਬੀ 'ਚ। ਭਾਈ ਉੱਥੇ ਕਿਸੇ ਨੇ ਆਪਣੇ ਛੋਲੇ ਛੰਡੀ ਜਾਣੇ, ਕਿਸੇ ਨੇ ਸੂਤ ਕੱਤੀ ਜਾਣਾ, ਕਿਸੇ ਨੇ ਆਪਣੇ ਕਰੋਸ਼ੀਆ ਬੁਣੀ ਜਾਣਾ, ਕਿਸੇ ਨੇ ਸਲਾਈਆਂ ਬੁਣੀਆਂ ਜਾਣੀਆਂ। ਮੈਂ ਕੀ ਕਰਦੀ ਹੁੰਦੀ ਸੀ, ਜਿਹੜੀਆਂ ਰੇਹ ਵਾਲੀਆਂ ਥੈਲੀਆਂ ਹੁੰਦੀਆਂ ਨੇ ਨਾ ਚਿੱਟੀਆਂ, ਧੋ ਕੇ ਉਹ ਚੱਕ ਲਿਆਉਣੀਆਂ, ਤੇ ਜਿਹੜੀਆਂ ਸਾਡੀਆਂ ਮਤਲਬ ਕਿਸੇ ਮਾਸੀ ਦਾ, ਕਿਸੇ ਬੇਬੇ ਦਾ ਸੂਤ ਜਿਹੜਾ ਥੋੜ੍ਹਾ ਬਹੁਤ ਬਚ ਜਾਣਾ ਜਾਂ ਫਿਰ ਪਸ਼ਮ ਬਚ ਜਾਣੀ, ਸੌਰੀ, ਪਸ਼ਮ ਹੁੰਦੀ ਸੀਗੀ, ਸੂਤ ਨਹੀਂ, ਪਸ਼ਮ ਬਚ ਜਾਣੀ, ਫਿਰ ਅਸੀਂ ਸੂਈ 'ਚ ਪਾ ਕੇ ਨਾ, ਵੱਡੀ ਮੋਟੇ ਨੱਕੇ ਵਾਲੀ ਸੂਈ ਹੁੰਦੀ ਸੀ, ਤੇ ਅਸੀਂ ਨਾ ਉਹਦੇ 'ਚ ਪਾ ਕੇ ਰੰਗ ਬਰੰਗੀਆਂ ਪਸ਼ਮਾਂ ਕਦੇ ਗੁੱਡੀ ਬਣਾ ਦੇਣੀ ਹੈ ਨਾ, ਉਹਦੀ ਬੋਰੀ ਲੈਣੀ ਰੇਹ ਵਾਲੀ ਚਿੱਟੇ ਥੈਲੇ, ਤੇ ਕਦੇ ਗੁੱਡੀ ਛਾਪ ਲੈਣੀ, ਕਦੇ ਝੌਂਪੜੀ ਬਣਾ ਲੈਣੀ, ਕਦੇ ਕਿਸੇ ਦਾ ਨਾਂ, ਮਤਲਬ ਮੈਂ ਮੇਰੀ ਬੇਬੇ ਦਾ ਨਾਂ ਗੇਜੋ, ਉੱਦਾਂ ਤਾਂ ਅੰਗਰੇਜ਼ ਕੌਰ ਸੀ, ਮੈਂ ਗੇਜੋ ਲਿਖਦੀ ਹੁੰਦੀ ਸੀ ਨਾ, ਕਿਉਂਕਿ ਉਹਨੂੰ ਗੇਜੋ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਮੇਰੀ ਬੇਬੇ ਨੂੰ ਪਿੰਡ 'ਚ ਨਾ, ਤੇ ਉਹ ਬਣਾ ਲੈਣਾ। ਸੋ ਮਤਲਬ ਬਹੁਤ ਸੋਹਣਾ ਨਜ਼ਾਰਾ ਹੁੰਦਾ ਸੀਗਾ ਜਦੋਂ ਸਾਰੀਆਂ ਪਿੰਡ ਦੇ ਵਿੱਚ ਕਈ ਸਾਰੇ ਮਾਸੀਆਂ, ਚਾਚੀਆਂ, ਤਾਈਆਂ, ਭਾਬੀਆਂ, ਨਣਾਂ ਇਕੱਠੀਆਂ ਹੋ ਕੇ ਬਹਿੰਦੀਆਂ ਸੀ। ਤੇ ਅੱਜ ਕੱਲ੍ਹ ਦਾ ਸਮਾਂ ਕੀ ਹੈ? ਹਾਲਾਂਕਿ ਅੱਜ ਦੇ ਸਮੇਂ ਦਾ ਮੈਂ ਕੰਪੈਰੀਜ਼ਨ ਕਰ ਰਹੀ ਹਾਂ ਉਸ ਸਮੇਂ ਨਾਲ, ਉਦੋਂ ਤਾਂ ਟੈਂਪਰੇਚਰ 38 ਡਿਗਰੀ ਤੋਂ ਵੀ ਨਹੀਂ ਟੱਪਦਾ ਸੀ। ਅੱਜ ਦਾ ਜਿਹੜਾ ਟੈਂਪਰੇਚਰ ਹੈ ਤਾਂ 50 ਡਿਗਰੀ ਤੱਕ ਪਹੁੰਚ ਜਾਂਦਾ, ਮਤਲਬ ਪੰਜਾਬ ਪੂਰਾ ਦੁਬਈ ਬਣ ਗਿਆ। ਹਾਲਾਂਕਿ ਦੁਬਈ ਤਾਂ ਫਿਰ ਵੀ ਸੁਧਰ ਰਿਹਾ, ਇੱਥੇ ਪੌਦੇ ਪੂਦੇ ਲੱਗ ਰਹੇ ਨੇ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਮਤਲਬ ਅੱਜ ਕੱਲ੍ਹ ਕੀ ਹੁੰਦਾ, 11:30 ਤੋਂ ਲੱਗਦਾ ਮੈਨੂੰ 11:30 ਵਜੇ ਤੋਂ ਲੈ ਕੇ 4 ਵਜੇ ਤੱਕ ਮੈਨੂੰ ਨਹੀਂ ਲੱਗਦਾ ਕੋਈ ਬਾਹਰ ਨਿਕਲਦਾ, ਕਿਉਂਕਿ ਗਰਮੀ ਬਹੁਤ ਹੈ। ਹੁਣ ਤੇ ਘਰ ਘਰ ਏਸੀ ਕੂਲਰਸ ਲੱਗ ਗਏ ਆ, ਏਸੀ ਲੱਗ ਗਏ ਆ, ਹਨਾ। ਮੈਨੂੰ ਨਹੀਂ ਲੱਗਦਾ ਅੱਜ ਕੱਲ੍ਹ ਕਿਤੇ ਤਿੰਨ ਚਾਰ ਜਨਾਨੀਆਂ ਵੀ ਇਕੱਠੀਆਂ ਹੋ ਕੇ ਐਵੇਂ ਦਰਵਾਜ਼ੇ ਸੱਥਾਂ 'ਚ ਬੈਠਦੀਆਂ ਹੋਣਗੀਆਂ, ਹਨਾ, ਬਰੋਟਿਆਂ ਥੱਲੇ, ਕਿਉਂਕਿ ਹੁਣ ਹਰ ਘਰ ਏਸੀ। 11:30 ਤੋਂ ਲੈ ਕੇ 4 ਦੇ ਵਿਚਕਾਰ ਕੋਈ ਬਾਹਰ ਨਿਕਲਦਾ ਹੋਊਗਾ। ਮਤਲਬ ਜਿਹੜਾ ਉਹ ਸਨੇਹ ਸੀ ਨਾ, ਉਹ ਪਿਆਰ ਸੀ ਲੋਕਾਂ 'ਚ, ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰਨਾ, ਫਲਾਨੀ ਨੇ ਤੈਂ ਕੀ ਬਣਾਇਆ, ਤੂੰ ਕਿੱਥੇ ਚੱਲੀ ਐ, ਤੂੰ ਕੀ ਕਰਨ ਲੱਗੀ ਐ, ਕਿਹਨਾਂ ਦੇ ਵਿਆਹ, ਕਿਹਨਾਂ ਦੀ ਕੁੜੀ ਕੀ ਹੋਇਆ, ਫਲਾਨਾ ਲਟਰਮ ਪਟਰਮ ਜੋ ਵੀ ਵਟਐਵਰ ਗੱਲਾਂ ਹੁੰਦੀਆਂ ਸੀ ਜਨਾਨੀਆਂ ਦੀਆਂ, ਮਤਲਬ ਉਹਨਾਂ ਨੇ ਬਹਿ ਕੇ ਗੱਲਾਂ ਕਰਨੀਆਂ। ਅੱਜ ਕੱਲ੍ਹ ਤੇ ਫੋਨ ਆ ਗਿਆ ਜੀ, ਸੋ ਸਾਰੀਆਂ ਗੱਲਾਂ ਫੋਨ ਤੇ ਹੋ ਜਾਂਦੀਆਂ ਨੇ। ਜਿਹੜਾ ਉਹ ਇਕੱਠਾਪਣ ਸੀ ਨਾ, ਇੱਕ ਮਤਲਬ ਇਕੱਠੇ ਹੋ ਕੇ ਬਹਿਣ ਵਾਲਾ, ਉਹ ਤਾਂ ਖਤਮ ਹੀ ਹੋ ਗਿਆ ਜੀ। ਸੋ ਜੇ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ, ਸੋ ਆਪਾਂ ਦੋ ਚਾਰ ਗੱਲਾਂ ਫਿਰ ਕਰਾਂਗੇ, ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਬਾਏ ਬਾਏ, ਟੇਕ ਕੇਅਰ, ਰੱਬ ਰਾਖਾ।